ਤੁਹਾਡਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੈਅਰਮੈਨਇਮਪੂਰਵਮੈਂਟ ਟਰਸਟ Nawanshahr, ਆਪ ਜੀ ਨੂੰ ਜ਼ਰੂਰੀ ਬੇਨਤੀ ਕਰਨ ਦੇ ਲਈ ਮੈਂ ਆਪ ਜੀ ਦੇ ਰੂਬਰੂ ਆਇਆ ਹਾਂ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜ੍ਹਾਂ ਦੇ ਨਾਲ, ਮੀਂਹਾਂ ਦੇ ਨਾਲ ਬਹੁਤ ਵੱਡੀ ਤਬਾਹੀ ਪੰਜਾਬ ਦੇ ਵਿੱਚ ਹੋਈ ਹੈ। ਸੋ ਹੁਣ ਮੋਸਟਲੀ ਕਾਫੀ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪਾਣੀ ਜਿਹੜਾ ਕਾਫੀ ਉਤਰ ਗਿਆ ਆ, ਪਾਣੀ ਦਾ ਪੱਧਰ ਘਟ ਗਿਆ ਆ। ਕੱਲ੍ਹ ਤੋਂ 16 ਤਰੀਕ ਤੋਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਇੱਕ ਟੀਮ ਬਣਾ ਕੇ ਅਫਸਰਾਂ ਦੀ, ਨਾਲ ਜਿਹੜੇ ਸਰਕਾਰ ਦੇ ਨੁਮਾਇੰਦੇ, ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਜਾਂ ਬਾਕੀ ਹੋਰ ਸਾਰੇ ਨੁਮਾਇੰਦੇ ਲਾ ਕੇ ਜਿਹੜੇ ਇੱਕ ਸਰਵੇ ਦੇ ਲਈ ਹਰ ਪਿੰਡ ਦੇ ਵਿੱਚ ਇਹ ਟੀਮਾਂ ਜਾ ਰਹੀਆਂ ਆ। ਕੱਲ੍ਹ 16 ਤਰੀਕ ਤੋਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਸ਼ੁਰੂ ਕੰਮ ਕਰ ਦਿੱਤਾ ਗਿਆ। ਸੋ ਮੈਂ ਜਿਹੜਾ ਹਲਕਾ Nawanshahr ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਜਿਹੜੇ ਪਿੰਡਾਂ ਦੇ ਮੋਹਤਬਰ ਨੇ, ਪੰਚ, ਸਰਪੰਚ ਤੇ ਲੰਬੜਦਾਰ ਸਾਹਿਬਾਨ। ਸੋ ਜਿਸ ਵੀ ਕਿਸੇ ਘਰ ਦਾ ਇਸ ਮੌਕੇ ਇਸ ਬਰਸਾਤ ਦੇ ਵਿੱਚ ਕੋਈ ਨੁਕਸਾਨ ਹੋਇਆ, ਕਿਸੇ ਵੀ ਤਰ੍ਹਾਂ ਦਾ, ਕਿਸੇ ਦੀ ਕੋਈ ਫਸਲ ਦਾ ਨੁਕਸਾਨ ਹੈ, ਕਿਸੇ ਦੇ ਕੋਈ ਪਸ਼ੂਆਂ ਦਾ ਨੁਕਸਾਨ ਹੈ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੈ, ਤੇ ਉਸ ਜਾਂ ਕਿਸੇ ਦੀ ਕੋਈ ਘਰ ਦੀ ਛੱਤ ਡਿੱਗ ਗਈ, ਕੋਈ ਕੰਧ ਡਿੱਗ ਗਈ, ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ, ਤੇ ਬਰਾਏ ਮਿਹਰਬਾਨੀ ਕਰਕੇ ਇਸ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਇਓ, ਤਾਂ ਜੋ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਾ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਆ, ਚਾਹੇ ਉਹ ਆਮ ਆਦਮੀ ਪਾਰਟੀ ਨਾਲ ਨਹੀਂ ਵੀ ਰਿਲੇਟਡ ਹੈਗਾ। ਸਰਕਾਰ ਪੰਜਾਬ ਦੇ 3 ਕਰੋੜ ਲੋਕਾਂ ਦੀ ਸਰਕਾਰ ਆ, ਇੱਥੇ ਕਿਸੇ ਪਾਰਟੀ ਦਾ ਕੋਈ ਮੈਟਰ ਨਹੀਂ ਹੈਗਾ। ਸੋ ਇਸ ਕਰਕੇ ਜਿਹੜੇ ਵੀ ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਢਿੱਲ ਮੱਠ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਕਿਸੇ ਨਾਲ ਕੋਈ ਵੀ ਕੋਈ ਰੱਤੀ ਭਰ ਵੀ ਇਹਦੇ ਵਿੱਚ ਊਣਤਾਈ ਨਹੀਂ ਆਉਣੀ ਚਾਹੀਦੀ। ਸੋ ਇਸ ਕਰਕੇ ਇਹ ਹੜ੍ਹਾਂ ਦੇ ਵਿੱਚ ਜਿਹੜੇ ਵੀ ਕਿਸੇ ਦਾ, ਕਿਸੇ ਵੀਰ ਭੈਣ ਭਰਾ ਮਾਤਾ ਦਾ ਕਿਸੇ ਦਾ ਕੋਈ ਘਰ ਤੇ ਡਿੱਗਿਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਇਆ, ਸੋ ਉਹਦੀ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇਹ ਜਿਹੜਾ ਸਰਵੇ ਆ ਉਹ ਕੀਤੇ ਜਾ ਰਹੇ ਨੇ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕਿਸੇ ਵੀ ਭੈਣ ਭਰਾ ਨੂੰ ਜਿੱਥੇ ਕਿਤੇ ਸਾਡੀ ਮਦਦ ਦੀ ਲੋੜ ਆ, ਅਸੀਂ ਹਮੇਸ਼ਾ 24 ਘੰਟੇ ਤੁਹਾਡੇ ਲਈ ਹਾਜ਼ਰ ਆ। ਸੋ ਮੈਂ ਹਰ ਰੋਜ਼ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਡੀਸੀ ਕੰਪਲੈਕਸ Nawanshahr ਵਿਖੇ ਕਮਰਾ ਨੰਬਰ 102 ਵਿਖੇ ਜਿਹੜਾ ਨਗਰ ਸੁਧਾਰ ਟਰਸਟ, ਇੰਪਰੂਵਮੈਂਟ ਟਰਸਟ ਦਾ ਦਫ਼ਤਰ ਆ, ਉੱਥੇ ਹਾਜ਼ਰ ਰਹਿੰਦਾ ਹਾਂ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ